ਜਲਾਲਾਬਾਦ ਦੇ ਪਿੰਡ ਅਮੀਰ ਖਾਸ ਬਾਬਾ ਮਾਮ ਸ਼ਾਹ ਪੰਜ ਪੀਰ ਬੋਹੜਾਂ ਵਾਲੇ ਦੇ ਦਰਬਾਰ ਤੇ ਲੱਗਿਆ ਸਾਲਾਨਾ ਮੇਲਾ, ਪਹੁੰਚੇ ਗਾਇਕ ਰਮੀ ਰੰਧਾਵਾ, ਪ੍ਰਿੰਸ ਰੰਧਾਵਾ ਨੇ ਬੰਨ੍ਹੇ ਰੰਗ। ਜਲਾਲਾਬਾਦ ਦੇ ਪਿੰਡ ਅਮੀਰ ਖਾਸ ਦਰਬਾਰ ਬਾਬਾ ਮਾਮ ਸ਼ਾਹ ਪੰਜ ਪੀਰ ਬੋਹੜਾਂ ਵਾਲੇ ਦੇ ਦਰਬਾਰ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਛੱਬੀ ਸਾਵਣ ਵਾਲੇ ਦਿਨ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਹਰ ਸਾਲ ਸੱਭਿਆਚਾਰਕ ਗਾਇਕਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਅਤੇ ਅਖਾੜਾ ਲਗਵਾਇਆ ਜਾਂਦਾ ਹੈ। ਇਸ ਵਾਰ ਇਸ ਮੇਲੇ ਦੇ ਵਿੱਚ ਪਹੁੰਚੇ ਗਾਇਕ ਰੰਮੀ ਰੰਧਾਵਾ ਅਤੇ ਪ੍ਰਿੰਸ ਰੰਧਾਵਾ ਨੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਇਸ ਮੇਲੇ ਦੇ ਵਿੱਚ ਖੇਲ, ਕਬੱਡੀ, ਕੁਸ਼ਤੀਆਂ ਦੇ ਮੁਕਾਬਲੇ ਵੀ ਕਰਵਾਏ ਗਏ ਅਤੇ ਜੇਤੂ ਟੀਮਾਂ ਨੂੰ ਵੱਡੇ ਇਨਾਮ ਦਿੱਤੇ ਗਏ। ਇਸ ਮੇਲੇ ਦੇ ਵਿੱਚ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਮੁੱਖ ਮਹਿਮਾਨ ਵਜੋਂ ਪਹੁੰਚੇ। ਉੱਥੇ ਹੀ ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਟੀਮ ਵੱਲੋਂ ਵੀ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਗਈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਆਓ ਹੁਣ ਤੁਹਾਨੂੰ ਲੈ ਚਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਅਤੇ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ।
ਕੀ ਕਹਿੰਦਾ? ਓ ਤੇਰੇ ਵਰਗੇ ਚਾਰ ਪਰੌਂਠੇ ਵੈਲੀ ਬਣਦੇ ਆ।
ਉਹ ਭਲਤਾ ਨਾ ਸੈਣ ਮੂਰੇ ਆ ਹਿੱਕਾ ਤਣਦੇ ਆ।
ਤੇਰੇ ਵਰਗੇ ਚਾਰ ਪਰੌਂਠੇ ਵੈਲੀ ਬਣਦੇ ਆ।
ਉਹ ਭਲਤਾ ਨਾ ਸੈਣ ਮੂਰੇ ਆ ਹਿੱਕਾ ਤਣਦੇ ਆ।
ਓ ਕਣਕਾਂ ਵਾਲੇ ਕਿੱਥੋਂ ਅੱਖ ਦੀ ਪੂਰੀ ਸਹਿ ਜਾਂਦੇ।
ਕੀ ਕਹਿੰਦਾ? ਡੱਬਾਂ ਦੇ ਨਾਲ ਲੱਗੇ ਬੱਲਿਆ ਲੱਗੇ ਰਹਿ ਜਾਂਦੇ, ਪੁੱਤ ਲੱਗਾ ਤੇ ਛੱਡਦੇ ਨਹੀਂ ਤੂੰ ਕੇ ਲੈ ਜਾਂਦੇ।
ਡੱਬਾਂ ਦੇ ਨਾਲ ਲੱਗੇ ਬੱਲਿਆ।
ਕੀ ਕਹਿੰਦਾ ਹੈ? ਬਹੁਤੇ ਮਛਰੇ ਵੈਲੀ ਜਦ ਵੀ ਸਿਰ ਚੜ ਆਉਂਦੇ ਆ,
ਉਹ ਗੈਂਗਸਟਰ ਆਪ ਨਹੀਂ ਬਣਦੇ, ਬਸ ਹਾਲਾਤ ਬਣਾਉਂਦੇ ਆ।
ਬਹੁਤੇ ਮਛਰੇ ਵੈਲੀ ਜਦ ਵੀ ਸਿਰ ਚੜ ਆਉਂਦੇ ਆ,
ਉਹ ਗੈਂਗਸਟਰ ਆਪ ਨਹੀਂ ਬਣਦੇ, ਬਸ
ਹਾਲਾਤ ਬਣਾਉਂਦੇ ਆ। ਤੂੰ ਪਾਕ ਦੇ ਵਰਗੇ ਫਿਰ ਸਰਕਾਰਾਂ ਨਾ ਖਹਿ ਜਾਂਦੇ।
ਆ ਡੱਬਾਂ ਦੇ ਨਾਲ ਲੱਗੇ ਬੱਲਿਆ। ਦੋ ਮਿੰਟ ਲਈ ਦੋ ਮਿੰਟ ਲਈ ਸਰਪੰਚ ਸਾਹਿਬ ਨੇ ਕੋਈ ਗੱਲ ਕਰਨੀ ਹੈ, ਉਹ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਣ, ਫਿਰ ਇੱਕ ਗੀਤ ਉਹ ਤੋਂ ਬਾਅਦ ਤੁਹਾਡੇ ਵਿੱਚ ਆ। ਆਓ ਸਰਪੰਚ ਸਾਹਿਬ।
ਨਾਮ ਸ਼ੁਭ ਜੀ।
ਸਤਿ ਸ੍ਰੀ ਅਕਾਲ। ਮੇਰਾ ਨਾਮ ਜੀ ਅੰਮ੍ਰਿਤ ਲਾਲ, ਸਰਪੰਚ ਪਿੰਡ ਅਮੀਰ ਖਾਸ।
ਸਰਪੰਚ ਸਾਹਿਬ, ਅੱਜ ਅਮੀਰ ਖਾਸ ਦੇ ਵਿੱਚ ਬੜਾ ਸ਼ਾਨਦਾਰ ਮੇਲਾ ਕਰਾਇਆ ਗਿਆ, ਕਦੋਂ ਤੋਂ ਲੱਗ ਰਿਹਾ, ਕਿਹੜੇ ਬਾਬਾ ਜੀ ਦਾ ਮੇਲਾ?
ਇਹ ਪੀਰ ਬਾਬਾ ਮਾਮ ਸ਼ਾਹ ਪੰਜ ਪੀਰ ਬੋਹੜਾਂ ਵਾਲੇ, ਉਹਨਾਂ ਦੀ ਯਾਦ 'ਚ ਮੇਲਾ ਲੱਗਦਾ ਹਰ ਸਾਲ ਛੱਬੀ ਸਾਵਣ ਦਸ ਅਗਸਤ ਨੂੰ। ਇਹ ਲਗਭਗ ਮੇਰੀ ਬਵੰਜਾ ਤਰਵੰਜਾ ਸਾਲ ਉਮਰ ਹੋ ਗਈ, ਮੈਂ ਤਾਂ ਆਦੇ ਸੰਭਾਲੇ ਤੋਂ ਪਹਿਲਾਂ ਦੇ ਦੇਖ ਰਿਹਾ, ਇੱਦਾਂ ਹੀ ਲੱਗ ਰਿਹਾ ਹੈ। ਤੇ ਲੱਗੀ ਯਾਰ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ। ਜਿੰਨੀ ਵੀ ਸੰਗਤ ਆਉਂਦੀ ਏ, ਹਰ ਵਾਰੀ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਖਾਸ ਤੁਹਾਨੂੰ ਇੱਕ ਦੱਸ ਦਈਏ ਵੀ ਇਸ ਮੇਲੇ ਦੀ ਮਹੱਤਤਾ, ਇੱਥੇ ਜੋ ਵੀ ਸਿੰਗਰ ਆਇਆ ਹੈ ਅੱਜ ਤੱਕ, ਜਦੋਂ ਦੂਜਾ ਮੇਲਾ ਆਉਂਦਾ ਨਾ, ਉਸ ਤੋਂ ਬਾਅਦ ਉਹਦੀ ਇੰਨੀ ਕੁ ਚੜ੍ਹਾਈ ਹੋ ਜਾਂਦੀ ਹੈ ਵੀ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਬਾਬਾ ਜੀ ਦੀ ਬੜੀ ਅਪਾਰ ਕਿਰਪਾ ਹੈ, ਸ਼ਰਧਾ ਭਾਵਨਾ ਸਦਕਾ ਜਦੋਂ ਵੀ ਅਸੀਂ ਮੇਲੇ ਦਾ ਕੰਮ ਸ਼ੁਰੂ ਕਰਦੇ ਹਾਂ, ਕਦੇ ਅਸੀਂ ਬਜਟ ਦਾ ਹਿਸਾਬ ਨਹੀਂ ਲਾਇਆ।
ਜੀ, ਜੀ।
ਜੋ ਅਸੀਂ ਬਿਨਾਂ ਕਿ ਸਾਨੂੰ ਪਤਾ ਵੀ ਜੇ ਪੰਜ ਲੱਖ ਲੱਗਣਾ ਹੈ ਤਾਂ ਪਰਮਾਤਮਾ ਦੀ ਕਿਰਪਾ ਨਾਲ ਪੰਜ ਹੀ ਹੋ ਜਾਣਾ।
ਜੀ।
ਇਸ ਮੇਲੇ ਤੇ ਅੱਜ ਤੱਕ ਕਦੇ ਰਕਮ ਘਟੀ ਨਹੀਂ, ਵਾਧਾ ਹੀ ਦਿੰਦਾ ਮਾਲਕ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ ਮੇਲੇ ਦੇ ਵਿੱਚ?
ਮੇਲੇ ਵਿੱਚ ਜੀ ਲੰਗਰ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ ਜਿੰਨਾ ਵੀ ਹੋ ਸਕੇ।
ਜੀ।
ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਤੱਕ ਲੰਗਰ ਦੀ ਥੋੜ ਕਦੇ ਨਹੀਂ ਆਈ। ਸਵੇਰੇ ਤੋਂ ਲੈ ਕੇ ਸ਼ਾਮ ਤੱਕ ਲੰਗਰ, ਕਲਾਕਾਰ ਦਾ ਪ੍ਰਬੰਧ, ਨਾਲ ਕਬੱਡੀਆਂ, ਜਿਵੇਂ ਜੇ ਮੁੰਡਿਆਂ ਦੇ ਨਾਲ ਨਾਲ ਲੜਕੀਆਂ ਦੀ ਵੀ ਅਸੀਂ ਕਬੱਡੀ ਜ਼ਰੂਰ ਕਰਾਈ ਦੀ ਹੈ। ਜਿਵੇਂ ਛੋਟੇ ਬੱਚੇ, ਜਿਵੇਂ ਐਕਸ਼ਨ ਬੁਆਏਜ਼ ਅੱਜ ਕੱਲ੍ਹ ਆ ਜਾਂਦੇ, ਇਹਨਾਂ ਦੀ ਵੀ ਕਬੱਡੀ ਜ਼ਰੂਰ ਕਰਾਈ ਦੀ ਹੈ ਜੀ।
ਜੀ।
ਹਾਂਜੀ।
ਜੇ ਗੱਲ ਕਰੀਏ ਇਹ ਲਾ- ਪ੍ਰਬੰਧ ਦੀ ਤਾਂ ਇਹ ਪਿੰਡ ਵੱਲੋਂ ਹੀ ਪ੍ਰਬੰਧ ਕੀਤਾ ਜਾਂਦਾ ਜਾਂ ਇਲਾਕੇ ਦਾ ਹੋਰ ਸਹਿਯੋਗ ਵੀ ਲਿਆ ਜਾਂਦਾ ਦਾਨੀ ਸੱਜਣਾਂ ਦਾ?
ਵੇਖੋ ਜੀ, ਖਾਸ ਕਰਕੇ ਪਹਿਲਾਂ ਤਾਂ ਪਿੰਡ ਵੱਲੋਂ ਹੀ ਕੀਤਾ ਜਾਂਦਾ ਹੈ, ਫਿਰ ਪਿੰਡ ਵਿੱਚੋਂ ਕੁਝ ਨੌਜਵਾਨ ਜਿਵੇਂ ਬਾਹਰ ਕੈਨੇਡਾ ਦੀ ਧਰਤੀ ਤੇ ਜਾਂ ਅਮਰੀਕਾ ਦੀ ਧਰਤੀ ਨੇ ਆ, ਸਾਨੂੰ ਕਲਾਕਾਰਾਂ ਦਾ ਜਿਹੜਾ ਸਹਿਯੋਗ ਹੈ ਇਹ ਉਹਨਾਂ ਦੀ ਬਦੌਲਤ ਹੋਇਆ ਹੈ, ਕਿਉਂਕਿ ਨਗਰ ਵਿੱਚੋਂ ਤਾਂ ਆਪਾਂ ਨੂੰ ਪਤਾ ਵੀ ਮੇਲੇ ਪਿੰਡ ਵਿੱਚ ਛੇ ਸੱਤ ਚੱਲਦੇ ਰਹਿੰਦੇ ਆ ਤੇ ਵੰਡ ਕੇ ਹੀ ਸਾਰਿਆਂ ਪਾਸੇ ਦਾਨ ਦਿੱਤਾ ਜਾਂਦਾ ਹੈ, ਕਿਉਂਕਿ ਸਾਡੇ ਪਿੰਡ ਵਿੱਚ ਕੋਈ ਏਡੇ ਲੈਂਡਲਾਰਡ ਬੰਦੇ ਤਾਂ ਹੈਗੇ ਹੀ ਨਹੀਂ, ਅੱਸੀ ਪਰਸੈਂਟ ਦਾ ਮਜ਼ਦੂਰ ਤਬਕਾ, ਪਰ ਫਿਰ ਵੀ ਆਦੀ ਹੈਸੀਅਤ ਤੋਂ ਦਾਨ ਦਕਸ਼ਨਾ ਜਿਹੜੀ ਵੱਧ ਕੇ ਦਿੰਦੇ ਆ ਜੀ।
ਸਰਪੰਚ ਸਾਹਿਬ, ਮੇਲੇ ਕਰਾਉਣੇ ਬੜੇ ਔਖੇ, ਜਿਵੇਂ ਤੁਸੀਂ ਬਜਟ ਦੀ ਗੱਲ ਕੀਤੀ, ਤੇ ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਵੇਂ ਕਿ ਪੰਜਾਬੀ ਵਿਰਸੇ ਨਾਲ ਤੁਸੀਂ ਜੋੜ ਰਹੇ ਹੋ ਲੋਕਾਂ ਨੂੰ, ਪਰ ਅਲੋਪ ਹੁੰਦਾ ਜਾ ਰਿਹਾ ਕਿਤੇ ਨਾ ਕਿਤੇ?
ਵੇਖੋ ਜੀ, ਮੇਲਿਆਂ ਦਾ ਜਿਹੜਾ ਖਾਸ ਪ੍ਰਬੰਧ ਹੈ, ਜਿਵੇਂ ਹੁਣ ਆਪਾਂ ਗੇਮਾਂ ਦੀ ਗੱਲ ਕਰ ਰਹੀਏ, ਜੇ ਬੱਚਿਆਂ ਨੂੰ ਆਪਾਂ ਗੇਮਾਂ ਵਾਲੇ, ਅਸੀਂ ਨਾ ਇੱਕ ਮੇਲਾ ਕਰਾਈਦਾ ਪੰਦਰਾਂ ਮਾਘ ਦਾ, ਜਨਵਰੀ ਦਾ, ਉਹ ਉਹ ਜਿਹੜੀ ਛੱਬੀ ਜਨਵਰੀ ਤੇ ਆਉਂਦਾ ਹੁੰਦਾ ਹੈ। ਉਹ ਮੇਲਾ ਜਦੋਂ ਕਰਾਈਦਾ, ਮੇਲੇ ਉਹ ਸਾਡੇ ਮੇਲਾ ਕੀ ਉਹ ਟੂਰਨਾਮੈਂਟ ਹੁੰਦੇ ਨੇ ਜੀ, ਲਗਭਗ ਦੋ ਦਿਨ ਵੀ ਚੱਲ ਜਾਂਦਾ, ਕਿਉਂਕਿ ਜਦੋਂ ਟੂਰਨਾਮੈਂਟ ਚੱਲਣਗੇ, ਟੂਰਨਾਮੈਂਟ ਦੇ ਨਾਲ ਨਾਲ ਬੱਚਿਆਂ ਤੇ ਉਤਸ਼ਾਹ ਹੁੰਦਾ ਹੈ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਤਾਂ ਕਰਕੇ ਵੀ ਖੇਡਾਂ ਵੱਲ ਲਿਆਓ ਵੀ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਹਾਂਜੀ।
ਅੱਜ ਕਿਹੜੇ ਕਲਾਕਾਰ ਨੇ ਰੰਗ ਬੰਨੇ ਸੀਗੇ ਇੱਥੇ ਪਹੁੰਚ ਕੇ?
ਅੱਜ ਇੱਥੇ ਸਾਡੇ ਕੋਲ ਰਮੀ ਰੰਧਾਵਾ ਤੇ ਉਹਨਾਂ ਦੇ ਬ੍ਰਦਰ ਜਿਹੜੇ ਪ੍ਰਿੰਸ ਰੰਧਾਵਾ ਉਹ ਸੀ, ਕੁਝ ਹੋਰ ਵੀ ਆਏ ਸੀ ਜਿਹੜੀਆਂ ਨਵੇਂ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੋਂ ਇੱਕ ਰੁਪਾਣੇ ਤੋਂ ਲੜਕੀ ਆਈ ਸੀ, ਇੱਕ ਭੀਮੇਸ਼ਾ ਜੰਡ ਵਾਲੇ ਤੋਂ ਜੋੜੀ ਆਈ ਸੀ। ਉਹਨਾਂ ਨੇ ਆਦਾ ਜਿਵੇਂ ਕਹਿ ਲਓ ਵੀ ਸ਼ੁਰੂਆਤ ਦੀ ਇੱਥੋਂ ਕੀਤੀ ਹੈ ਤੇ ਅਸੀਂ ਵੀ ਆਸ਼ੀਰਵਾਦ ਦਿੱਤਾ ਵੀ ਮਾਲਕ ਦੀ ਕਿਰਪਾ ਨਾਲ ਬਾਬੇ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਅੱਗੇ ਜਾ ਤੇ ਕਾਮਯਾਬੀਆਂ ਜਿਹੜੀਆਂ ਤੁਹਾਨੂੰ ਮਿਲਣਗੀਆਂ। ਆਸ਼ੀਰਵਾਦ ਲੈ ਕੇ ਤੁਰ ਗਏ।
ਮੇਲੇ ਤੇ ਸੰਗਤਾਂ ਪਹੁੰਚੀਆਂ ਨੇ, ਉਹਨਾਂ ਨੂੰ ਇੱਕ ਵਾਰ ਵਧਾਈ ਦੇ ਦਿਓ ਤੁਸੀਂ।
ਅਸੀਂ ਮੇਲੇ ਤੇ ਪਹੁੰਚੇ ਇਲਾਕੇ ਵਿੱਚੋਂ ਵੱਖ-ਵੱਖ ਪਿੰਡਾਂ 'ਚੋਂ ਸੰਗਤ, ਸਾਡੇ ਇੱਥੇ ਮੌਕੇ ਤੇ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਜੀ ਵੀ ਪਹੁੰਚੇ ਸੀਗੇ, ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਇੱਧਰੋਂ ਅਰਮਿੰਦਰ ਆਵਲਾ ਜੀ, ਉਹਨਾਂ ਦੇ ਵੀ ਪੀਏ ਪਹੁੰਚੇ ਸੀਗੇ, ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਕਿਉਂਕਿ ਸੰਗਤ ਦੇ ਸੰਯੋਗ ਨਾਲ, ਚਲੋ ਲੀਡਰ ਵੀ ਆਉਂਦੇ ਨੇ, ਲੀਡਰਾਂ ਦਾ ਵੀ ਸੰਯੋਗ ਹੈ, ਇਹ ਸਾਰਿਆਂ ਦੇ ਸੰਯੋਗ ਨਾਲ ਹੀ ਮੇਲਾ ਚੱਲਦਾ ਹੈ। ਇਲਾਕਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਦਾ ਯੋਗਦਾਨ ਪਾ ਕੇ ਇਸ ਮੇਲੇ ਨੂੰ ਪੂਰਾ ਕੀਤਾ।
ਜੀ, ਬਹੁਤ ਬਹੁਤ ਧੰਨਵਾਦ।
ਸਾਡਾ ਇੱਕ ਗੀਤ ਆ ਰਿਹਾ, ਥੋੜੀ ਦੇਰ ਤੱਕ ਤੁਹਾਡੇ ਨਾਲ ਸਾਂਝਾ ਕਰਾਂਗੇ। ਉਹਦੀਆਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ। ਕਹਿੰਦਾ, ਹਾ ਲੜਦੀ ਕੰਡ ਸ਼ਰੀਕਾਂ ਦੇ, ਹਿੱਕਾਂ ਤਾਣ ਤਾਣ ਕੇ ਖੜਦੇ,
ਉਹ ਕੁੱਤੇ ਭੌਂਕਣ ਲੱਗ ਪਏ ਨੇ, ਆ ਖੌਰੇ ਟੌਰ ਨੀ ਜੱਟ ਦੀ ਜੱਟ।
ਹਾ ਲੜਦੀ ਕੰਡ ਸ਼ਰੀਕਾਂ ਦੇ,
ਹਿੱਕਾਂ ਤਾਣ ਤਾਣ ਕੇ ਖੜਦੇ, ਆ ਕੁੱਤੇ ਭੌਂਕਣ ਲੱਗ ਪਏ ਨੇ, ਆ ਖੌਰੇ ਟੌਰ ਨੀ ਜੱਟ ਦੀ ਜੱਟ।
ਆ ਦੁਨੀਆ ਨਹੀਂ ਸ਼ਰੀਫਾਂ ਦੀ ਓਏ।
ਕੀ ਕਹਿੰਦਾ? ਦੁਨੀਆ ਨਹੀਂ ਸ਼ਰੀਫਾਂ ਦੀ, ਆ ਲੱਗਦਾ ਪਿਸਟਲ ਭਰਨਾ ਪੈਣਾ,
ਉਹ ਪਾਣੀ ਸਿਰ ਤੋਂ ਲੰਘ ਗਿਆ ਏ,
ਲੱਗਦਾ ਰਾਵਣ ਬਣਨਾ ਪੈਣਾ। ਪਾਣੀ ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ ਪੈਣਾ।
ਉਹ ਪਾਣੀ ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ ਪੈਣਾ।
ਅੱਗੇ ਅੱਗੇ ਵੀ ਲੈਣ ਮੈਨੂੰ ਯਾਦ ਆ ਗਈ, ਕਹਿੰਦਾ ਤੈਨੂੰ ਸਖਤ ਹਦਾਇਤਾਂ ਨੇ ਆ ਸਾਡੀ ਅੱਖ ਵਿੱਚ ਅੱਖ ਨਾ ਪਾਵੀਂ,
ਆ ਸਿਵਿਆਂ ਦੇ ਸਰਦਲ ਤੇ
ਬਾਲਣ ਸਟਵਾ ਕੇ
ਉਹ ਤੈਨੂੰ ਸਖਤ ਹਦਾਇਤਾਂ ਨੇ, ਸਾਡੀ ਅੱਖ ਵਿੱਚ ਅੱਖ ਨਾ ਪਾਵੀਂ।
ਆਸਿਆਂ ਦੇ ਸਰਦਲ ਤੇ ਬਾਲਣ ਸਟਵਾ ਕੇ ਆਵੀਂ।
ਜਿਨ੍ਹਾਂ ਦੀ ਸ਼ਹਿ ਤੈਨੂੰ ਓਏ
ਕਹਿੰਦਾ ਜਿਨ੍ਹਾਂ ਦੀ ਸ਼ੈ ਤੈਨਾਂ ਦੀ ਬਸ ਉਹ ਨਹੀਂ ਲੈ ਕੇ ਬਹਿਣਾ,
ਆ ਪਾਣੀ ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ ਪੈਣਾ।
ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ ਪੈਣਾ। ਪਾਣੀ ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ। ਸਾਡੇ ਬੜੇ ਹੀ ਸਤਿਕਾਰਯੋਗ ਸੀ ਤੇ ਪਾਣੀ ਦੀਆਂ ਬੋਤਲਾਂ ਲੈਣੀਆਂ ਸੀ ਤੁਹਾਡੇ ਅੱਡੇ ਚੋਂ, ਤੇ ਸਰਪੰਚ ਸਾਹਿਬ ਨੇ ਮੈਨੂੰ ਪਛਾਣ ਲਿਆ। ਅਮਰਤ ਭਾਜੀ ਖਿੱਚ ਕੇ ਤਾੜੀ ਇਹਨਾਂ ਦੇ ਨਾਂ ਤੇ ਮਾਰ ਦਿਓ। ਇਹਨਾਂ ਨੇ ਮੈਨੂੰ ਪਛਾਣ ਲਿਆ, ਕਹਿੰਦੇ ਰੰਧਾਵਾ ਬ੍ਰਦਰ। ਮੈਂ ਕਿਹਾ ਹਾਂਜੀ। ਕਹਿੰਦੇ ਯਾਰ ਬੁੱਕ ਕਰਨਾ। ਮੈਂ ਕਿਹਾ ਭਾਜੀ ਢਾਈ ਲੱਖ ਰੁਪਇਆ ਪੇਮੈਂਟ ਆ। ਕਹਿੰਦੇ ਇੱਥੇ ਮੌਕੇ ਤੇ। ਮੈਂ ਕਿਹਾ ਮੌਕੇ ਤੇ ਤੁਸੀਂ ਜੋ ਕਹੋਗੇ ਉਦਾਂ ਹੀ ਕਰ ਦਾਂਗੇ। ਫਿਰ ਪੂਰਾ ਮਾਣ ਕੀਤਾ ਸਰਪੰਚ ਸਾਹਿਬ ਦਾ। ਪੁੱਛੋ ਕਿਉਂ ਸਰਪੰਚ ਸਾਹਿਬ, ਸਹੀ ਗੱਲ ਕਿ ਨਹੀਂ? ਕੀ ਬਾਤ। ਆ ਜਾਓ ਜੀ।
A M T V live ਚੌਵੀ ਇਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਕਰਦੇ ਆ ਅੱਜ ਦੀ ਕਬੱਡੀ ਕੱਪ ਦੇ ਉੱਤੇ। ਔਰ ਚੰਗਨੇ ਬੜਾ ਤਕੜਾ ਮੁਕਾਬਲਾ, ਜੁਝਾਰੂ ਮੁਕਾਬਲਾ, ਤਜਰਬੇ ਵਾਲਾ। ਅੱਜ ਤੇ ਕਹਿੰਦੇ ਕਹਿ ਲਾਮਤਾਂ ਟਿਕਾਣੇ ਲੱਗਣਗੀਆਂ। ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ, ਖੇਡੀ ਜਾਂਦੀ ਆ ਪੂਰਾ ਲਾ ਕੇ ਤਾਨ, ਅੱਜ ਤੇ ਕਮਾਲਾਂ ਹੀ ਹੋਣਗੀਆਂ। ਉਧਰਲੇ ਪਾਸੇ ਇੱਕ ਨੇ ਕੁਝ ਕੈਨੇਡਾ ਦੇ ਵਿੱਚ ਬੈਠੇ ਆ, ਕੁਝ ਅਮਰੀਕਾ।